ਭਾਬੀ ਤੁਸੀਂ?
ਮੈਂ ਗੁਰੂ ਘਰ ਜਾ ਕੇ ਆਈ ਸੀ। ਤੁਹਾਨੂੰ ਪਤਾ ਤਾਂ ਹੈ ਮੈਂ ਸਵੇਰੇ ਸਵੇਰੇ ਗੁਰੂ ਘਰ ਜਾਂਦੀ।
ਅੱਛਾ
ਵੀਰੇ, ਆ ਲਓ ਪ੍ਰਸ਼ਾਦ।
ਲਿਓ।
ਡੈਡੀ ਕਿੱਧਰ ਚੱਲ ਗਏ? ਜਦੋਂ ਮੈਂ ਗਈ ਸੀ ਗੁਰੂ ਘਰ, ਇੱਥੇ ਬੈਠੇ ਸੀ।
ਡੈਡੀ ਮੈਨੂੰ ਲੱਗਦਾ ਨਾ ਕਿਤੇ ਭੂਆ ਲਵੇ ਨਾ ਚੱਲ ਗਿਆ, ਉਹ ਵੀ ਰਿਸ਼ਤੇਦਾਰੀ 'ਚ ਜਾਣ ਦੀ ਗੱਲ ਕਰੀ ਜਾਂਦਾ ਸੀ।
ਲੈ, ਡੈਡੀ ਵੀ ਕਮਾਲ ਕਰਦੇ ਨੇ। ਨਾਲੇ ਪਤਾ ਹੈ ਵੀ ਸਿਹਤ ਖਰਾਬ ਰਹਿੰਦੀ ਹੈ ਉਹਨਾਂ ਦੀ, ਫਿਰ ਵੀ ਪਤਾ ਨਹੀਂ ਕਿਉਂ। ਚੱਲ ਜੇ ਭੂਆ ਕੋਲੇ ਜਾਣਾ ਵੀ ਸੀ, ਇਹਨਾਂ ਨੂੰ ਨਾਲ ਲੈ ਜਾਂਦੇ, ਗੱਡੀ ਗੁੱਡੀ 'ਚ ਛੱਡ ਜਾਂਦੇ ਇਹ।
ਉਹ ਹੋਰ ਭਾਬੀ, ਮੈਂ ਤਾਂ ਆਪ ਡੈਡੀ ਨੂੰ ਇੰਨਾ ਸਮਝਾਉਣਾ ਵੀ ਇੰਨੀ ਗਰਮੀ ਪੈਂਦੀ ਹੈ ਹਨਾ, ਤੂੰ ਨਾ ਆ ਜਾਇਆ ਕਰ ਕਿਤੇ, ਪਰ ਟਿਕਦਾ ਕਿੱਥੇ ਆ ਦੇਖ ਲੈ।
ਹੋ ਵੀਰੇ, ਟਿਕਣ ਵਾਲੀ ਗੱਲ ਨਹੀਂ, ਮੈਨੂੰ ਪਤਾ ਹੈ ਡੈਡੀ ਦਾ ਇੱਕ ਜਗ੍ਹਾ ਤੇ ਮਨ ਨਹੀਂ ਲੱਗਦਾ। ਉਹਨਾਂ ਨੂੰ ਐ ਹੁੰਦਾ ਕਦੇ ਮੈਂ ਮੇਰੀ ਭੈਣ ਨੂੰ ਮਿਲਿਆ ਵਾਂ ਜਾਂ ਕਿੱਧਰੇ ਜਾ ਆਇਆ ਵਾਂ। ਬਸ ਮੈਂ ਤਾਂ ਡੈਡੀ ਨੂੰ ਇੰਨਾ ਕਹਿੰਦੀ ਆ ਵੀ ਇਹਨਾਂ ਨੂੰ ਨਾਲ ਰੱਖਿਆ ਕਰਨ, ਜਦੋਂ ਉਹਨਾਂ ਦੀ ਸਿਹਤ ਹੀ ਨਹੀਂ ਠੀਕ ਰਹਿੰਦੀ। ਚਲੋ ਬਾਕੀ ਕੋਈ ਨਹੀਂ, ਤੁਹਾਡਾ ਨਾ ਲੰਚ ਬਾਕਸ ਅੰਦਰ ਪਿਆ, ਤੁਸੀਂ ਲੈ ਜਾਓ ਜਾਂਦੇ ਹੋਏ। ਤੁਸੀਂ ਨਾ ਵੀਰੇ ਫਿਰ ਲੰਚ ਬਾਕਸ ਇੱਥੇ ਹੀ ਭੁੱਲ ਜਾਂਦੇ ਹੋ ਡਿਊਟੀ ਤੇ ਜਾਣ ਵੇਲੇ। ਹਾਂ ਚਲੋ ਬਾਕੀ ਨਾਲੇ ਮੈਂ ਡੈਡੀ ਨੂੰ ਫੋਨ ਲਾ ਕੇ ਪੁੱਛਦੀ ਹਾਂ ਵੀ ਕਿੱਥੇ ਕੁ ਪਹੁੰਚੇ ਨੇ ਉਹ।
ਓਹੋ। ਚਲੋ ਕੋਈ ਨਹੀਂ ਭਾਬੀ, ਤੁਸੀਂ ਲਾ ਲਓ ਫੋਨ ਤੇ ਮੇਰਾ ਲੰਚ ਬਾਕਸ ਵੀ ਲਿਆ ਦਿਓ, ਮੈਂ ਜਾਂਦਾ ਹੀ ਸੀਗਾ ਕੰਮ ਤੇ।
ਹਾਂ, ਮੈਂ ਲਿਆ ਦਨੀ ਹਾਂ। ਤੁਸੀਂ ਵੀ ਇੱਕ ਵਾਰੀ ਡੈਡੀ ਨਾਲ ਕੋਲੇ ਜਾ ਆਇਓ ਹਨਾ, ਤੁਸੀਂ ਆਂਦੇ ਹੋਏ ਵਾਪਸ ਹੀ ਲੈ ਆਇਓ ਉਹਨੂੰ, ਜੇ ਆਣਗੇ, ਜੇ ਰਹਿਣਾ ਹੋਊਗਾ ਤਾਂ ਦੱਸ ਦੇਣਗੇ ਫਿਰ ਉਹ।
ਠੀਕ। ਹਾਂ ਚਲ ਕੋਈ ਨਹੀਂ ਭਾਬੀ, ਮੈਂ ਕੰਮ ਤੋਂ ਆਉਂਦਾ ਟਾਈਮ ਨਾ ਉਹਨਾਂ ਨੂੰ ਲਿਆਏ ਆਉਂਗਾ ਨਾਲ।
ਠੀਕ ਹੈ, ਮੈਂ ਲੈ ਕੇ ਆਨੀ ਵੀਰੇ ਲੰਚ ਬਾਕਸ।
ਠੀਕ ਹੈ। ਦੇਖ ਲੈ ਯਾਰ, ਭਾਬੀ ਕਿੰਨੀ ਚੰਗੀ ਹੈ ਹਨਾ, ਸਾਰਿਆਂ ਦਾ ਕਿੰਨਾ ਖਿਆਲ ਰੱਖਦੀ ਹੈ ਤੇ ਖਾਸ ਕਰਕੇ ਡੈਡੀ ਦਾ। ਆਪਣਾ ਬਾਈ ਤਾਂ ਕਰਮ ਵਾਲਾ ਹੈ, ਜਿਹਨੂੰ ਇਹੋ ਜਿਹੀ ਘਰ ਵਾਲੀ ਮਿਲੀ। ਬਸ ਪਰਮਾਤਮਾ ਦੋਨਾਂ 'ਚ ਮੈਂ ਤਾਂ ਇਹੀ ਕਹਿੰਦਾ ਵੀ ਐਂ ਖੈਰ ਸੁੱਖ ਬਣਾਈ ਰੱਖੀ ਤੇ ਮੇਰੀ ਭਾਬੀ ਸਾਰਿਆਂ ਨਾਲ ਐਂ ਰਲ ਮਿਲ ਕੇ ਰਵੇ।